ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੇ ਪਾਵਨ ਹਜ਼ੂਰੀ ਵਿਖੇ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਗੁਰਮੁਖ ਪਿਆਰਿਓ, ਵੱਡੇ ਭਾਗਾਂ ਤੋਂ ਬਿਨਾਂ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ, ਤੇ ਜਿਸ ਨੂੰ ਸਤ ਸੰਗਤ ਪ੍ਰਾਪਤ ਹੋ ਜਾਂਦੀ ਹੈ ਤੇ ਸਮਝੋ ਉਸ ਦੀ ਗੁਰੂ ਦੇ ਨਾਲ ਨੇੜਤਾ ਬਣੀ ਹੋਈ ਹੈ, ਗੁਰੂ ਦੇ ਨਾਲ ਪਿਆਰ ਬਣਿਆ ਹੋਇਆ ਹੈ। ਇੱਕ ਜਾਗੰਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਜਦੋਂ ਬਖਸ਼ਿਸ਼ ਕਰਨ ਤੇ ਆਉਂਦੇ ਹਨ, ਫਿਰ ਗੁਰਮੁਖ ਪਿਆਰਿਓ ਕੋਈ ਨੇੜੇ ਹੈ, ਕੋਈ ਦੂਰ ਹੈ, ਜਿਨ੍ਹਾਂ ਦੇ ਉੱਤੇ ਕਿਰਪਾ ਹੈ ਉਹੀ ਸਤ ਸੰਗਤ ਦੇ ਵਿੱਚ ਆਇਆ ਕਰਦੇ ਹਨ। ਅੱਜ ਦੇ ਹੁਕਮ ਅਨੁਸਾਰ ਰਾਗ ਸੋਰਠ ਦੇ ਵਿੱਚ ਬਾਣੀ ਭਗਤ ਰਵਿਦਾਸ ਜੀ ਕੀ, ਰਵਿਦਾਸ ਭਗਤ ਜੀ ਤੇ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤਵੰਜਾ ਅਤੇ ਅਠਵੰਜਾ ਅੰਗ ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਭਗਤ ਜੀ ਇਸ ਸ਼ਬਦ ਰਾਹੀਂ ਸਮਝਾਉਣਾ ਕਰਦੇ ਹਨ ਕਿ ਜਦੋਂ ਤੱਕ ਮਨੁੱਖ ਦੇ ਹਿਰਦੇ ਦੇ ਵਿੱਚ ਹਉਮੈ ਹੈ, ਮੈਂ ਹੈ, ਕਿਸੇ ਪ੍ਰਤੀ ਈਰਖਾ ਹੈ, ਉਨੀ ਦੇਰ ਤੱਕ ਗੁਰੂ ਦੀ ਖੁਸ਼ੀ ਨਹੀਂ ਮਿਲਦੀ, ਉਨੀ ਦੇਰ ਤੱਕ ਮਾਲਕ ਹਿਰਦੇ ਦੇ ਵਿੱਚ ਕਦੇ ਨਹੀਂ ਵਸਿਆ ਕਰਦਾ। ਬਖਸ਼ਿਸ਼ ਕਰਦੇ ਹਨ ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਸੋਰਠ ਰਾਗ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਭਾਵ ਕਿ ਉਹ ਮਾਲਕ ਇੱਕ ਹੈ, ਪਰਮਾਤਮਾ ਇੱਕ ਹੈ, ਤੇ ਮਿਲਦਾ ਹੈ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ।
ਜਦੋਂ ਪਹਿਲੇ ਉਸ ਪਰਮਾਤਮਾ ਦਾ ਨਾਮ ਕੇਵਲ ਓੰਗ ਦੇ ਨਾਮ ਤੇ ਜਪਿਆ ਜਾਂਦਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਆ ਕਰਕੇ ਓੰਗ ਤੋਂ ਇੱਕ ਓੰਕਾਰ ਬਣਾਇਆ। ਤੇ ਜਦੋਂ ਸਿੱਧਾਂ ਨੇ ਪੁੱਛਣਾ ਕੀਤਾ ਕਿ ਓੰਗ ਤੇ ਪਰਮਾਤਮਾ ਹੈ ਤੇ ਇਸ ਦੇ ਪਿੱਛੇ ਜਿਹੜੀ ਡੰਡੀ ਲਾਈ ਹੈ, ਇਹ ਡੰਡੀ ਦਾ ਕੀ ਮਤਲਬ ਹੈ, ਜਾਂ ਉੱਪਰ ਜਿਹੜੀ ਇੱਕ ਲਕੀਰ ਖਿੱਚੀ ਹੈ ਇਸ ਦਾ ਕੀ ਮਤਲਬ ਹੈ? ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸਣਾ ਕੀਤਾ ਓੰਗ ਪਰਮਾਤਮਾ ਤੇ ਪਿੱਛੇ ਜਿਹੜੀ ਇੱਕ ਡੰਡੀ ਹੈ ਉਹ ਇੱਕ ਹੈ, ਕਿ ਪਰਮਾਤਮਾ ਇੱਕ ਹੈ, ਉਸ ਵਰਗਾ ਹੋਰ ਕੋਈ ਦੂਜਾ ਨਹੀਂ। ਮਾਲਕ ਇੱਕੋ ਹੈ, ਉਸ ਦੀ ਬਰਾਬਰੀ ਕਰਨ ਵਾਲਾ ਹੋਰ ਕੋਈ ਨਹੀਂ। ਪੂਰੀ ਸ੍ਰਿਸ਼ਟੀ ਦੇ ਵਿੱਚ ਉਹ ਪਰਮਾਤਮਾ ਕੇਵਲ ਤੇ ਕੇਵਲ ਇੱਕੋ ਹੈ। ਫਿਰ ਕਹਿੰਦੇ ਜਿਹੜੀ ਉੱਪਰ ਡੰਡੀ ਹੈ, ਲਕੀਰ ਹੈ ਜਿਹੜੀ, ਇਹ ਕੀ ਹੈ? ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਇਹ ਜਿਹੜੀ ਲਕੀਰ ਹੈ ਇਹ ਕਾਰ ਹੈ। ਕਾਰ ਕਹਿੰਦੇ ਪੂਰੀ ਸ੍ਰਿਸ਼ਟੀ ਵੀ ਨਾਪ ਦਈਏ ਨਾ, ਉਸ ਦਾ ਤੋੜ ਨਹੀਂ। ਭਾਵ ਕਿ ਸੋ ਪੂਰੀ ਸ੍ਰਿਸ਼ਟੀ ਵੀ ਨਾਪ ਦਈਏ ਤੇ ਲਕੀਰ ਖਤਮ ਨਹੀਂ ਹੋ ਸਕਦੀ, ਇਹ ਕਾਰ ਖਤਮ ਨਹੀਂ ਹੋ ਸਕਦੀ। ਇਸ ਕਰਕੇ ਇੱਕ ਪਰਮਾਤਮਾ ਮਾਲਕ ਇੱਕ ਹੈ ਤੇ ਕਿਹੜਾ? ਓੰਕਾਰ। ਕਾਰ ਭਾਵ ਕਿ ਉਸ ਪਰਮਾਤਮਾ ਦੀ ਸ੍ਰਿਸ਼ਟੀ ਸਾਰੀ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤੀ। ਬਖਸ਼ਿਸ਼ ਕਰਦੇ ਹਨ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨੀ ਦੇਰ ਤੱਕ ਮਨੁੱਖ ਦੇ ਹਿਰਦੇ ਦੇ ਵਿੱਚ ਮੈਂ ਰਹਿੰਦੀ ਹੈ, ਹਉਮੈ ਰਹਿੰਦੀ ਹੈ, ਉਨੀ ਦੇਰ ਤੱਕ ਪ੍ਰਮਾਤਮਾ ਦਾ ਵਾਸ ਨਹੀਂ। ਭਗਤ ਰਵਿਦਾਸ ਜੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਜਿੰਨੀ ਦੇਰ ਤੱਕ ਸਾਡੇ ਜੀਵਾਂ ਦੇ ਅੰਦਰ ਹਉਮੈ ਦਾ ਵਾਸ ਹੈ, ਉਨੀ ਦੇਰ ਤੱਕ ਤੂੰ ਸਾਡੇ ਹਿਰਦੇ ਦੇ ਅੰਦਰ ਵਸ ਨਹੀਂ ਸਕਦਾ। ਪਰ ਜਦੋਂ ਤੇਰੀ ਕਿਰਪਾ ਹੋ ਗਈ, ਤੇਰਾ ਨਾਮ ਵਸ ਗਿਆ, ਫਿਰ ਉਦੋਂ ਸਾਡੇ ਹਿਰਦੇ ਦੇ ਅੰਦਰੋਂ ਹਉਮੈ ਖਤਮ ਹੋ ਗਈ। ਅਬ ਤੂੰ ਹੀ ਮੈਂ ਨਾਹੀ, ਫਿਰ ਕੇਵਲ ਤੇਰਾ ਨਾਮ ਹੈ, ਫਿਰ ਹੰਕਾਰ ਨਹੀਂ, ਈਗੋ ਨਹੀਂ, ਮੈਂ ਖਤਮ ਹੋ ਗਈ। ਧਿਆਨ ਦੇਣਾ ਗੁਰਮੁਖ ਪਿਆਰਿਓ, ਦੁਨੀਆ ਦੀਆਂ ਜਿੰਨੀਆਂ ਵੀ ਭਾਸ਼ਾਵਾਂ ਹਨ, ਸਭ ਤੋਂ ਛੋਟਾ ਲਫ਼ਜ਼ ਇੱਕ ਆਈ ਬਣਦਾ ਹੈ, ਆਈ, ਇੰਗਲਿਸ਼ ਦਾ ਆਈ, ਭਾਵ ਕਿ ਮੈਂ। ਕੇਵਲ ਮੈਂ ਹੀ ਅੱਜ ਤੱਕ ਕਿਸੇ ਤੋਂ ਸੂਤ ਨਹੀਂ ਆਇਆ। ਹਰ ਇੱਕ ਗੱਲ ਦੇ ਵਿੱਚ ਮੈਂ, ਹਰ ਇੱਕ ਗੱਲ ਦੇ ਵਿੱਚ ਮੈਂ, ਚੰਗਾ ਹੋ ਗਿਆ ਤੇ ਮੈਂ ਕੀਤਾ, ਮੇਰੇ ਤੋਂ ਇਲਾਵਾ ਕੋਈ ਕਰ ਨਹੀਂ ਸਕਦਾ, ਮੇਰੀ ਬਰਾਬਰੀ ਕੋਈ ਕਰ ਨਹੀਂ ਸਕਦਾ। ਹਮੇਸ਼ਾ ਮੈਂ ਨੂੰ ਅੱਗੇ ਲੈ ਕੇ ਤੁਰੇ।
ਬਖਸ਼ਿਸ਼ ਕਰਦੇ ਹਨ। ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਮਨੁੱਖ ਦੇ ਅੰਦਰ ਮੈਂ ਖਤਮ ਨਹੀਂ ਹੁੰਦੀ। ਤੇ ਰਵਿਦਾਸ ਜੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਜਿਸ ਤਰ੍ਹਾਂ ਸਮੁੰਦਰ ਭਰਿਆ ਹੋਵੇ ਪਾਣੀ ਦੇ ਨਾਲ, ਕਿਨਾਰਿਆਂ ਤੱਕ ਪਾਣੀ ਆਇਆ ਹੋਵੇ ਤੇ ਉਸ ਦੀਆਂ ਲਹਿਰਾਂ ਜਦੋਂ ਕਿਨਾਰਿਆਂ ਨੂੰ ਟਕਰਾਉਂਦੀਆਂ ਹਨ ਤੇ ਟਕਰਾ ਕਰਕੇ ਦੁਬਾਰਾ ਵਾਪਸ ਫਿਰ ਪਾਣੀ ਦੇ ਵਿੱਚ ਆ ਜਾਂਦੀਆਂ ਹਨ, ਸਮੁੰਦਰ ਵਿੱਚ ਗਿਰ ਜਾਂਦੀਆਂ ਹਨ। ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਉਦਦ ਕਹਿੰਦੇ ਹਨ ਸਮੁੰਦਰ ਨੂੰ, ਜਲ ਕੇਵਲ ਜਲ ਮਾਹੀ, ਸਮੁੰਦਰ ਦੀਆਂ ਲਹਿਰਾਂ ਹਨ, ਪਾਣੀ ਦੇ ਨਾਲ ਭਰੀਆਂ ਹੋਈਆਂ ਹਨ, ਟਕਰਾ ਕਰਕੇ ਫਿਰ ਸਮੁੰਦਰ ਵਿੱਚ ਗਿਰ ਕੇ ਪਾਣੀ ਹੀ ਬਣ ਜਾਂਦਾ ਹੈ। ਉਸੇ ਪ੍ਰਕਾਰ ਇਹ ਸੰਸਾਰ ਉਸ ਮਾਲਕ ਪ੍ਰਮਾਤਮਾ ਦਾ ਆਪਣਾ ਵਿਕਾਸ ਹੈ, ਉਸ ਦੀ ਹਸਤੀ ਵੱਖ ਨਹੀਂ। ਉਹ ਪਰਮਾਤਮਾ ਨੇ ਆਪਣੇ ਆਪ ਤੋਂ ਸੰਸਾਰ ਤਿਆਰ ਕੀਤਾ, ਉਸ ਦੀ ਹਸਤੀ ਉਸ ਪਰਮਾਤਮਾ ਤੋਂ ਹੀ ਹੈ। ਮਾਧਵੇ ਕਿਆ ਕਹੀਐ ਭਰਮ ਐਸਾ। ਮਾਧਵੇ ਭਗਤ ਰਵਿਦਾਸ ਜੀ ਨੇ ਉਸ ਪਰਮਾਤਮਾ ਵਾਸਤੇ ਨਾਮ ਵਰਤਿਆ ਹੈ ਮਾਧੋ, ਮਾਧਵੇ। ਤਕਰੀਬਨ ਇਹਨਾਂ ਨੇ ਮਾਧਵੇ ਜਾਂ ਮਾਧੋ ਹੀ ਉਸ ਪਰਮਾਤਮਾ ਵਾਸਤੇ ਨਾਮ ਵਰਤਿਆ ਹੈ। ਅਸਲ ਵਿੱਚ ਸਹਿਸਪ੍ਰੀਤੀ ਦਾ ਪੁਰਾਤਨ ਪੁਸਤਕਾਂ ਦੇ ਵਿੱਚ ਇਹ ਮਾਧੋ ਮਾਧਵੇ ਜਿਹੜਾ ਲਫ਼ਜ਼ ਹੈ, ਇਹ ਕ੍ਰਿਸ਼ਨ ਭਗਵਾਨ ਵਾਸਤੇ ਵਰਤਿਆ ਗਿਆ ਹੈ। ਭਾਵ ਕਿ ਭਗਤ ਰਵਿਦਾਸ ਜੀ ਕ੍ਰਿਸ਼ਨ ਭਗਵਾਨ ਦੇ ਉਪਾਸਕ ਸਨ। ਜੇ ਰਾਮ ਦੇ ਉਪਾਸਕ ਹੁੰਦੇ ਤੇ ਉਹਨਾਂ ਨੇ ਇਹ ਲਫ਼ਜ਼ ਨਹੀਂ ਸੀ ਵਰਤਣਾ। ਇਸ ਕਰਕੇ ਉਹਨਾਂ ਨੇ ਜ਼ਿਆਦਾ ਭਗਤੀ ਕ੍ਰਿਸ਼ਨ ਭਗਵਾਨ ਦੀ ਕੀਤੀ ਹੈ। ਬਖਸ਼ਿਸ਼ ਕਰਦੇ ਨੇ, ਮਾਧਵੇ ਕਿਆ ਕਹੀਐ ਭਰਮ ਐਸਾ। ਐ ਮਾਲਕ ਪਰਮਾਤਮਾ, ਕੀ ਕਹਿ ਸਕਦੇ ਹਾਂ, ਸਾਡੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਭਰਮ ਭੁਲੇਖਾ ਬਣਿਆ ਹੋਇਆ ਹੈ। ਭੁਲੇਖਾ ਕਿਹੜਾ ਹੈ? ਕਿ ਇਹ ਸੰਸਾਰ ਤੇਰੇ ਨਾਲੋਂ ਵੱਖ ਹੈ, ਇਹਦੀ ਹਸਤੀ ਤੇਰੇ ਨਾਲੋਂ ਵੱਖਰੀ ਹੈ। ਜੈਸਾ ਮਾਨੀਐ ਹੋਏ ਨਾ ਤੈਸਾ। ਪਰ ਜਿਸ ਤਰ੍ਹਾਂ ਅਸੀਂ ਮੰਨੀ ਬੈਠੇ ਹਾਂ, ਇਸ ਤਰ੍ਹਾਂ ਹੈ ਨਹੀਂ। ਇਹ ਪ੍ਰਮਾਤਮਾ ਤੇਰੇ ਨਾਲੋਂ ਵੱਖ ਨਹੀਂ, ਪ੍ਰਮਾਤਮਾ ਇੱਕ ਹੈ ਤੇ ਇਸ ਸੰਸਾਰ ਜਿਹੜੀ ਹੈ ਉਸੇ ਦੀ ਹਸਤੀ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਮਨੁੱਖ ਦੀ ਦਸ਼ਾ ਐਸੀ ਹੈ ਜਿਸ ਤਰ੍ਹਾਂ ਇੱਕ ਰਾਜਾ ਬਾਦਸ਼ਾਹ ਆਪਣੇ ਸਿੰਘਾਸਨ ਤੇ ਬੈਠਾ ਬੈਠਾ ਸੌਂ ਗਿਆ, ਉਸ ਨੂੰ ਨੀਂਦ ਆ ਗਈ ਤੇ ਸੁਪਨੇ ਦੇ ਵਿੱਚ ਭਿਖਾਰੀ ਬਣ ਗਏ।
ਰਾਜਾ ਹੈ ਪਰ ਸੁਪਨਾ ਆਇਆ, ਸੁਪਨੇ ਵਿੱਚ ਉਹ ਭਿਖਾਰੀ ਬਣ ਗਿਆ ਤੇ ਉਸ ਦਾ ਦੁੱਖ ਮਨਾਈ ਜਾ ਰਿਹਾ ਹੈ। ਅਛਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਰਾਜਾ ਹੋਣ ਦੇ ਬਾਵਜੂਦ ਵੀ ਉਹ ਇਸ ਗੱਲ ਦਾ ਦੁੱਖ ਮਨਾ ਰਿਹਾ ਕਿ ਮੈਂ ਭਿਖਾਰੀ ਬਣ ਗਿਆ। ਰਾਜਾ ਹੋਣ ਦੇ ਬਾਵਜੂਦ ਵੀ ਭਿਖਾਰੀ ਆਪਣੇ ਆਪ ਨੂੰ ਸਮਝ ਕੇ ਤੇ ਉਸ ਦਾ ਦੁੱਖ ਮਨਾਈ ਜਾ ਰਿਹਾ। ਉਸੇ ਪ੍ਰਕਾਰ ਗੁਰਮੁਖ ਪਿਆਰਿਓ, ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਹੈ, ਮਾਲਕ ਹੈ, ਪਰ ਸਮਝ ਨਹੀਂ, ਸੋਝੀ ਨਹੀਂ। ਮਨੁੱਖ ਦੀ ਸਥਿਤੀ ਇਸ ਤਰ੍ਹਾਂ ਹੈ, ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਜਿਸ ਤਰ੍ਹਾਂ ਹਨੇਰੇ ਦੇ ਵਿੱਚ ਰੱਸੀ ਪਈ ਹੋਵੇ ਤੇ ਉਹ ਰੱਸੀ ਸੱਪ ਨਜ਼ਰ ਆਉਂਦੀ ਹੈ, ਇਸ ਤਰ੍ਹਾਂ ਦਾ ਹੀ ਮਨੁੱਖ ਨੂੰ ਭੁਲੇਖਾ ਪਿਆ ਹੋਇਆ ਹੈ। ਅਨਿਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਸੁਨਿਆਰੇ ਦੀ ਦੁਕਾਨ ਤੇ ਜਾਈਏ ਨਾ, ਅਨੇਕਾਂ ਤਰ੍ਹਾਂ ਦੇ ਗਹਿਣੇ ਬਣੇ ਹਨ, ਅਨੇਕਾਂ ਤਰ੍ਹਾਂ ਦੇ ਕੜੇ ਪਏ ਹਨ। ਆਪਣੇ ਮਨ ਦੇ ਵਿੱਚ ਵਿਚਾਰ ਆਉਂਦਾ ਹੈ ਕਿ ਜਿਹੜਾ ਸੋਨਾ ਹੈ ਇਹ ਵੱਖੋ ਵੱਖਰਾ ਹੈ, ਕੜੇ ਅਲੱਗ-ਅਲੱਗ ਹਨ ਤੇ ਸੋਨਾ ਵੀ ਵੱਖੋ ਵੱਖਰਾ ਹੈ। ਅਨੇਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿ ਨਾ ਆਇਆ। ਜਿਸ ਤਰ੍ਹਾਂ ਸੋਨਾ ਵੱਖੋ ਵੱਖਰਾ ਨਹੀਂ, ਸੋਨਾ ਇੱਕ ਹੈ, ਕੜੇ ਵੱਖੋ ਵੱਖਰੇ ਹਨ, ਉਸੇ ਪ੍ਰਕਾਰ ਜਿਹੜੀ ਤੇਰੀ ਹਸਤੀ ਹੈ, ਹਰ ਇੱਕ ਚੀਜ਼ ਵੱਖੋ ਵੱਖਰੀ ਜ਼ਰੂਰ ਹੈ, ਪਰ ਹਰ ਇੱਕ ਦੇ ਵਿੱਚ ਹਸਤੀ ਤੇਰੀ ਹੈ, ਵਜੂਦ ਤੇਰਾ ਹੈ। ਹਰ ਇੱਕ ਚੀਜ਼ ਤੇਰੇ ਤੋਂ ਪੈਦਾ ਹੋਈ ਹੈ, ਤੂੰ ਪੈਦਾ ਕੀਤੀ ਹੈ ਤੇ ਤੂੰ ਹੀ ਨਾਸ਼ ਕਰਨੀ ਹੈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਸਰਬੇ ਏਕ ਅਨੇਕੈ ਸੁਆਮੀ, ਸਾਰਿਆਂ ਵਿੱਚ ਇੱਕੋ ਪਰਮਾਤਮਾ ਹੈ, ਪਰ ਦਿਖਦਾ ਵੱਖੋ ਵੱਖਰਾ ਹੈ। ਸਭ ਘਟ ਭੋਗਵੈ ਸੋਈ, ਹਰ ਇੱਕ ਦੇ ਵਿੱਚ ਬੈਠਾ ਵੇਖਦਾ ਹੈ, ਹਰ ਇੱਕ ਦੇ ਅੰਦਰ ਵਾਸ ਕਰ ਰਿਹਾ ਹੈ। ਕਹਿ ਰਵਿਦਾਸ ਹਾਥ ਪੈ ਨਹੀਂ ਹੈ, ਸਹਿਜੇ ਹੋਏ ਸੋ ਹੋਈ। ਭਗਤ ਰਵਿਦਾਸ ਜੀ ਬਖਸ਼ਿਸ਼ ਕਰਦੇ ਹਨ, ਸ਼ੌ ਤੇਰੇ ਨਾਲੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਮਾਲਕ ਤੇਰੇ ਕੋਲ ਹੈ, ਪਰ ਤੇਰੀ ਵੇਖਣ ਵਾਲੀ ਉਹ ਅੱਖ ਨਹੀਂ, ਤੇਰੀ ਸਥਿਤੀ ਵੇਖਣ ਵਾਲੀ ਨਹੀਂ। ਕਹਿ ਰਵਿਦਾਸ ਹਾਥ ਪੈ ਨੇੜੇ, ਉਹ ਤੇ ਦੂਰ ਹੈ ਹੀ ਨਹੀਂ, ਉਹ ਤੇ ਆਪਣੇ ਹੱਥ ਤੋਂ ਵੀ ਨੇੜੇ ਹੈ। ਸਹਿਜੇ ਹੋਏ ਸੋ ਹੋਈ, ਉਹ ਭਾਵਨਾ ਤੇ ਬਣੇ, ਉਹ ਪਿਆਰ ਤੇ ਬਣੇ ਤੇ ਸਹਿਜੇ ਹੀ ਮਾਲਕ ਮਿਲ ਜਾਂਦਾ ਹੈ, ਕਿਉਂਕਿ ਉਹ ਦੂਰ ਹੈ ਹੀ ਨਹੀਂ। ਅੱਖੀ ਅੰਦਰ ਵੇਖਦਾ ਦਰਸ਼ਨ ਵਿੱਚ ਦਿਸੈ।
ਹਰ ਇੱਕ ਦੇ ਨੇੜੇ ਹੈ, ਹਰ ਇੱਕ ਦੇ ਅੰਦਰ ਹੈ, ਪਰ ਗੱਲ ਹੈ ਜੋ ਖੋਜੈ ਸੋ ਪਾਵੈ, ਜੋ ਬ੍ਰਹਮੰਡੈ ਸੋ ਪਿੰਡੈ, ਜੋ ਖੋਜੈ ਸੋ ਪਾਵੈ। ਜਿਸ ਨੇ ਖੋਜ ਕਰਨੀ ਹੈ ਕੇਵਲ ਉਸੇ ਨੂੰ ਮਿਲਣਾ ਹੈ, ਕਿਉਂਕਿ ਪ੍ਰੀਤਮ ਕੇ ਦੇਸ ਕੈਸੇ ਪਾਤਨ ਸੇ ਜਾਈਏ। ਗੱਲਾਂ ਦੇ ਨਾਲ ਉਸ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਉਸ ਨੂੰ ਪਾਉਣ ਵਾਸਤੇ ਭਾਵਨਾ ਬਣਾਉਣੀ ਪੈਣੀ ਹੈ, ਪ੍ਰਤੀਤ ਤੇ ਪ੍ਰੀਤ ਨਾਲ ਲਾਉਣੀ ਪੈਣੀ ਹੈ। ਜਦੋਂ ਗੁਰੂ ਦੇ ਨਾਲ ਪਿਆਰ ਬਣ ਗਿਆ, ਗੁਰੂ ਦੇ ਪ੍ਰਤੀ ਭਾਵਨਾ ਬਣ ਗਈ, ਫਿਰ ਗੁਰਮੁਖ ਪਿਆਰਿਓ ਸਹਿਜੇ ਹੋਏ ਸੋ ਹੋਏ। ਫਿਰ ਸਹਿਜੇ ਹੀ ਮਾਲਕ ਹਿਰਦੇ ਦੇ ਅੰਦਰ ਆਪ ਵਸਦਾ ਹੈ। ਹਰ ਇੱਕ ਦੁੱਖ ਸੁੱਖ ਦੇ ਵਿੱਚ ਮਾਲਕ ਆਪ ਖੜਦਾ ਹੈ। ਫਿਰ ਸਾਡੇ ਕਾਰਜ ਸਾਨੂੰ ਕਰਨ ਦੀ ਲੋੜ ਨਹੀਂ, ਉਹ ਮਾਲਕ ਆਪ ਹੀ ਕਰਵਾਉਂਦਾ ਹੈ। ਦੁੱਖਾਂ ਕਲੇਸ਼ਾਂ ਦਾ ਨਾਸ਼ ਵੀ ਆਪ ਕਰਦਾ ਹੈ ਤੇ ਸੁੱਖਾਂ ਦਾ ਪ੍ਰਕਾਸ਼ ਵੀ ਆਪ ਹੀ ਕਰਦਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਇਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।